ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਆ, ਉਦੋਂ ਕਿਉਂ ਨਹੀਂ ਵਿਰੋਧ ਚੇਤੇ ਆਇਆ? ਕਿ ਉਦੋਂ ਕਿਸੇ ਤੋਂ ਡਰ ਲੱਗਦਾ ਸੀ ਜਾਂ ਉਦੋਂ ਸਰਕਾਰ ਅਕਾਲੀ ਦਲ ਦੀ ਸੀ?
ਤੁਹਾਨੂੰ ਹੁਣੇ ਫੋਟੋਆਂ ਕੱਢ ਕੇ ਦਿਖਾ ਦਈਏ, ਕਿਉਂ ਨਹੀਂ ਆ ਸਾਡੇ ਆ ਬੈਠੇ ਨੇ ਸਾਰੇ, ਇਹ ਕਿਹਦੇ ਨੇ ਹਨਾ? ਉੱਥੇ ਧਰਨੇ ਲਾਏ ਬਾਬਾ ਰਾਜਾ ਰਾਜ ਸਿੰਘ, ਬਾਬਾ ਕੁਲਵਿੰਦਰ ਸਿੰਘ ਜੀ ਸਾਡੇ ਹੀ ਨੇ। ਝੁੰਡਾ ਸਾਹਿਬ ਸਾਡੇ ਸਾਹਮਣੇ ਆ ਕੇ ਕਹਿ ਦੇਣ ਜੋ ਵੀ ਗੱਲਬਾਤ ਕਰਨੀ ਹੈ। ਜੇ ਉਹਨਾਂ ਨੂੰ ਜ਼ਿਆਦਾ ਸ਼ੌਂਕ ਹੈ ਸਾਡੀਆਂ ਗੱਲਾਂ ਦਾ ਜਾਂ ਜ਼ਿਆਦਾ ਫਿਕਰ ਆ, ਉਹ ਵਧੀਆ ਕਥਾ ਕਰਦੇ, ਆਪਦੀ ਕਰੀ ਜਾਣ। ਜੋ ਪੁਰਾਤਨ ਪਰੰਪਰਾ ਹੀ ਉਹ ਮਰਿਆਦਾ ਤੇ ਚੱਲ ਰਹੇ ਆ। ਕੋਈ ਨਵੀਂ ਜਿਹੜੀ ਹੈ, ਕੋਈ ਸਾਡੀ ਨਵੀਂ ਨਹੀਂ ਗੱਲਬਾਤ। ਅਸੀਂ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਪਰੰਪਰਾ ਜਿਹੜੀ ਚਲਾਈ ਹੈ ਉਹਦੇ ਮੁਤਾਬਕ ਚੱਲ ਰਹੇ ਆ। ਤੇ ਆਪਾਂ ਜਿਹੜਾ ਆਪਾਂ ਚੰਗਾ ਨਹੀਂ ਲੱਗਦਾ ਕਿਸੇ ਦਾ ਕਿਉਂ ਵਿਰੋਧ ਕਰੀਏ? ਨਾ ਕੋ ਵੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਬਣਿਆ ਜੀ। ਤੇ ਜੋ ਚੱਲ ਰਿਹਾ ਉਹ ਠੀਕ ਆ। ਆਪਾਂ ਪੁਰਾਤਨ ਮਰਿਆਦਾ ਦੇ ਨਾਲ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਚੱਲ ਰਹੀਆਂ ਨੇ, ਨਵਾਂ ਨਹੀਂ ਕੁਝ ਵੀ ਹੋਣ ਦੇਣਾ। ਜੋ ਚੱਲ ਰਿਹਾ ਉਹ ਵਧੀਆ ਹੀ ਚੱਲ ਰਿਹਾ।
ਕੌਮ ਇਹ ਵੀ ਦੁਬਿਧਾ ਦੇ ਵਿੱਚ ਹੈ ਕਿ ਅਸੀਂ ਆਗੂ ਕਿਹਨੂੰ ਮੰਨੀਏ। ਅਸੀਂ ਪੰਜਾਬ ਦੀ ਖੇਤਰੀ ਪਾਰਟੀ ਦੀ ਗੱਲ ਕਰਨੇ ਆ ਤਾਂ ਪੰਜਾਬ ਦੀ ਖੇਤਰੀ ਪਾਰਟੀ ਕਿਹੜੀ ਹੋ ਸਕਦੀ ਹੈ? ਇੱਕ ਤੋਂ ਅਨੇਕਾਂ ਅਕਾਲੀ ਦਲ ਬਣੇ ਨੇ।
ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਆਜ਼ਾਦ ਨੇ, ਗੁਰੂ ਸਾਹਿਬ ਦਾ ਜਿਹੜਾ ਹੁਕਮ ਹੈ ਉਹਦੇ ਮੁਤਾਬਕ ਚੱਲ ਰਹੇ ਆ। ਇਹ khalsa ਖੁਦ ਖੁਦਾ ਖੁਦਾਏ, ਆਨ ਨਾ ਮਾਨੈ ਆਨ ਕੀ ਬਿਨ ਸੱਚੇ ਪਾਤਸ਼ਾਹ। ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਉਹ ਹਮੇਸ਼ਾ ਸੱਚ ਤੇ ਹੀ ਪਹਿਰਾ ਦਿੰਦੀਆਂ ਨੇ। ਜੇ ਅਕਾਲੀ ਦਲ ਹੈ, ਜੇ ਉਹਨਾਂ ਨੇ ਪਹਿਲਾਂ ਚੰਗੇ ਕੰਮ ਕੀਤੇ ਤੇ ਲੋਕਾਂ ਨੇ ਉਹਨਾਂ ਨੂੰ ਰਾਜ ਭਾਗ ਵੀ ਬਖਸ਼ਿਆ। ਜੇ ਉਹਨਾਂ ਨੇ ਕੋਈ ਗਲਤੀ ਕੀਤੀ ਹੈ ਤੇ ਉਹ ਉਹਦੇ ਨਤੀਜੇ ਵੀ ਭੁਗਤ ਰਹੇ ਨੇ।
ਦੋ ਦਲ ਬਣਾਏ ਗਏ, buda dal ਤੇ ਤਰਨਾ ਦਲ ਉਹਨਾਂ ਦੇ ਮੁਖੀ ਵੀ ਦੋ ਹੀ ਥਾਪੇ ਗਏ ਸੀ ਮੇਬੀ ਸ਼ਾਇਦ।
ਜੀ।
ਤਾਂ ਹੁਣ ਇਸ ਵਕਤ ਅਜਿਹਾ ਕੀ ਹੋ ਗਿਆ ਕਿ ਆਪੋ ਆਪਣੀ ਜਿਹੜੀ ਕਿ ਡਫਲੀ ਵਜਾਉਣ ਤੇ
ਨਹੀਂ, ਜਦੋਂ ਤੀਸਰੇ ਜਥੇਦਾਰ buda dal ਦੇ ਨਵਾਬ ਕਪੂਰ ਸਿੰਘ ਜੀ ਬਣੇ, ਉਹਨਾਂ ਨੇ ਪੰਜ ਤਰਨੇ ਦਲ, ਬਾਰਾਂ ਮਿਸਲਾਂ ਜਿਹੜੀਆਂ ਸੀ ਕਾਇਮ ਕੀਤੀਆਂ ਸੀ। ਤੇ ਜਦੋਂ ਚੌਥੇ ਜਥੇਦਾਰ buda dal ਦੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਬਣੇ ਤੇ ਉਹਨਾਂ ਨੇ ਜਿਹੜਾ ਸੀ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੂੰ ਮਿਸਲ ਸ਼ਹੀਦਾਂ ਦਾ ਤਰਨਾ ਦਲ ਦਾ ਪਹਿਲਾ ਜਥੇਦਾਰ ਨਿਯੁਕਤ ਕੀਤਾ ਸੀ। ਇਹ ਜਿਹੜੇ ਆ ਨਿੱਕੇ ਮੋਟੇ ਝਗੜੇ ਹੁੰਦੇ ਹੀ ਰਹਿੰਦੇ ਨੇ, ਆਪਾਂ ਨੂੰ ਇਹਦੇ ਤੋਂ ਉੱਪਰ ਉੱਠ ਕੇ ਤੇ ਮਰਿਆਦਾ ਤੇ ਪਹਿਰਾ ਦੇਣਾ ਚਾਹੀਦਾ। ਜਿੱਥੇ ਮਰਿਆਦਾ ਦੀ ਗੱਲ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ, ਉਹ ਜਿਹੜੀ ਨਿਯੁਕਤੀ ਦਾ ਵਿਧੀ ਵਿਧਾਨ ਹੋਣਾ ਚਾਹੀਦਾ। ਉਹ ਜਿਹੜਾ ਉਹਨਾਂ ਨੂੰ ਲਾਉਣਾ ਕਿੰਨੇ ਸਤਿਕਾਰ ਨਾਲ ਲਾਉਂਦੇ ਨੇ, ਜਦੋਂ ਲਾਉਂਦੇ ਨੇ ਤਾਂ ਬਹੁਤ ਹੀ ਬੇਇੱਜ਼ਤ ਕਰਕੇ, ਇਹ ਨਹੀਂ ਹੋਣਾ ਚਾਹੀਦਾ।
ਇਸ ਨੂੰ ਜਥੇਦਾਰ ਮੰਨਣਾ ਚਾਹੁੰਦੇ ਆ, ਭਾਈ ਸੁਲਤਾਨ ਸਿੰਘ ਨੂੰ, ਭਾਈ ਰਘਵੀਰ ਸਿੰਘ ਨੂੰ ਜਾਂ ਗਿਆਨੀ ਹਰਪ੍ਰੀਤ ਸਿੰਘ ਨੂੰ?
ਤਿੰਨੇ ਹੀ ਸਾਡੇ ਵੱਲੋਂ ਜਿਹੜੇ ਪਹਿਲਾਂ ਸੇਵਾ ਨਿਭਾ ਰਹੇ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਨੂੰ ਚਾਹੀਦਾ ਉਹਨਾਂ ਦੀਆਂ ਸੇਵਾਵਾਂ ਬਹਾਲ ਕਰਨ। ਜੇ ਉਹਨਾਂ ਦੀ ਕੋਈ ਗਲਤੀ ਆ ਉਹ ਸੰਗਤ ਦੇ ਸਾਹਮਣੇ ਰੱਖਣ। ਦੋ ਤਰੀਕ ਤੋਂ ਪਹਿਲਾਂ ਜੋ ਮਰਜ਼ੀ ਕਹਿੰਦੇ, ਦੋ ਤਰੀਕ ਤੋਂ ਬਾਅਦ ਕਹਿਣ ਦਾ ਕੋਈ ਉਹਨਾਂ ਦਾ ਕੋਈ ਚੰਗਾ ਨਹੀਂ ਲੱਗਦਾ।
ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਬਾਬਾ ਬਲਬੀਰ ਸਿੰਘ ਸਾਡੇ ਨਾਲ ਮੌਜੂਦ ਨੇ, ਤਾਂ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ, ਪੰਜਾਬ ਦੀ ਸਿਆਸਤ, ਪੰਜਾਬ ਦੇ ਲੋਕਾਂ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਕਿਉਂਕਿ ਪੰਜਾਬ ਦੇ ਵਿੱਚ ਜਥੇਦਾਰ ਸਾਹਿਬ ਨੂੰ ਲੈ ਕੇ ਕਾਫੀ ਵਾਦ ਵਿਵਾਦ ਖੜੇ ਹੋ ਰਹੇ ਨੇ, ਪੰਜਾਬ ਦੀ ਸਿਆਸਤ ਦੇ ਵਿੱਚ ਖੇਤਰੀ ਪਾਰਟੀ ਨੂੰ ਲੈ ਕੇ ਕਾਫੀ ਗੱਲਾਂ ਖੜੀਆਂ ਹੋ ਰਹੀਆਂ ਨੇ।
ਜਿੱਥੇ ਦੇ ਧਾਰਮਿਕ ਗੱਲ ਹੈ, ਸਭ ਤੋਂ ਪਹਿਲਾਂ ਮੈਂ ਹੋਲੇ ਮਹੱਲੇ ਦੀਆਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਕੱਲ੍ਹ ਨੂੰ ਮਹੱਲਾ ਹੈ, ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਵਿਸ਼ਾਲ ਮਹੱਲੇ ਜਿਹੜੇ ਖੇਡੇ ਜਾਣੇ ਨੇ। ਤੇ ਜਿਹੜਾ ਤੁਸੀਂ ਪੁੱਛ ਰਹੇ ਹੋ ਅੱਜ ਦੇ ਜਿਹੜੇ ਸਿੰਘ ਸਾਹਿਬਾਂ ਦੇ, ਜੋ ਸਾਡਾ ਪਹਿਲਾ ਫੈਸਲਾ ਜੋ ਪਰਸੋਂ ਚੌਥੇ ਆ ਦੇਖਿਆ ਤੁਸੀਂ ਦਸ ਤਰੀਕ ਨੂੰ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਉਹ ਸਖਤ ਵਿਰੋਧ ਕੀਤਾ, ਤੇ ਉਹ ਜਿਹੜਾ ਵਿਰੋਧ ਹੈ ਉਹ ਜਦੋਂ ਤੱਕ ਮਰਿਆਦਾ ਤੇ ਪੂਰਾ ਪਹਿਰਾ ਨਹੀਂ ਹੁੰਦਾ ਉਦੋਂ ਤੱਕ ਜਿਹੜਾ ਉਹ ਵਿਰੋਧ ਜਾਰੀ ਰਹੂਗਾ।
ਕਿਉਂਕਿ ਕਈ ਲੋਕ ਤੁਹਾਡੇ ਤੇ ਵੀ ਸਵਾਲ ਖੜੇ ਕਰਦੇ ਨੇ, ਕਹਿੰਦੇ ਕਿ ਹੁਣੀ ਕਿਉਂ ਵਿਰੋਧ ਚੇਤੇ ਆਇਆ? ਦੋ ਹਜ਼ਾਰ ਪੰਦਰਾਂ ਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਆ, ਉਦੋਂ ਕਿਉਂ ਨਹੀਂ ਵਿਰੋਧ ਚੇਤੇ ਆਇਆ? ਕਿ ਉਦੋਂ ਕਿਸੇ ਤੋਂ ਡਰ ਲੱਗਦਾ ਸੀ ਜਾਂ ਉਦੋਂ ਸਰਕਾਰ ਅਕਾਲੀ ਦਲ ਦੀ ਸੀ?
ਤੁਹਾਨੂੰ ਹੁਣੇ ਫੋਟੋਆਂ ਕੱਢ ਕੇ ਦਿਖਾ ਦਈਏ, ਕਿਉਂ ਨਹੀਂ ਆ ਸਾਡੇ ਆ ਬੈਠੇ ਨੇ ਸਾਰੇ, ਇਹ ਕਿਹਦੇ ਨੇ ਹਨਾ?
ਜੀ
ਉੱਥੇ ਧਰਨੇ ਲਾਏ ਬਾਬਾ ਰਾਜਾ ਰਾਜ ਸਿੰਘ, ਬਾਬਾ ਕੁਲਵਿੰਦਰ ਸਿੰਘ ਜੀ ਸਾਡੇ ਹੀ ਨੇ, ਹੋਰ ਵੀ ਸਾਰੇ ਜਾਮ ਲੱਗੇ। ਮੈਂ ਆਪ ਜਾ ਕੇ ਉੱਥੇ ਆਪਣੇ ਵਿਰੋਧ ਕਰਦਾ ਰਿਹਾ। ਜਿਨ੍ਹਾਂ ਦੇ ਜਿਹੜੇ ਸ਼ਹੀਦ ਹੋਏ ਉਹਨਾਂ ਨੂੰ ਮਾਮਲਾ ਵੀ ਉਹਨਾਂ ਦਾ ਸਨਮਾਨ ਕਰਕੇ ਸਾਰੇ ਹੀ ਬਾਬਾ ਅਵਤਾਰ ਸਿੰਘ ਜੀ, ਉਦੋਂ ਬਾਬਾ ਤਰਨਾ ਦਲ ਦੇ ਮੁਖੀ ਬਾਬਾ ਨਿਹਾਲ ਸਿੰਘ, ਸਾਰੇ ਉਹਨਾਂ ਦਾ ਸਨਮਾਨ ਕਰਕੇ ਆਏ ਆ, ਨਾਲ ਮਾਇਆ ਦੇ ਗੱਫੇ ਵੀ ਦੇ ਕੇ ਆਏ ਆ। ਕੌਣ ਕਹਿੰਦਾ ਜਿਹੜਾ ਕਹਿੰਦਾ ਵੀ ਨਹੀਂ, ਆਪਣੇ ਲਿਆਓ ਸਾਹਮਣੇ।
ਕਿਉਂਕਿ ਅੱਜ ਹੀ ਇੱਕ ਕਥਾ ਹੋ ਰਹੀ ਸੀ ਭਾਈ ਸਾਹਿਬ ਭਾਈ sarbhjeet singh dhunda ਵੱਲੋਂ, ਉਹ ਕਹਿ ਰਹੇ ਨੇ ਕਿ ਇਹ ਆਪਣੇ ਡੇਰਿਆਂ ਦੀ ਪਰੰਪਰਾਵਾਂ ਨੂੰ ਵੀ ਨਹੀਂ ਪੂਰਾ ਰੱਖਦੇ, ਆਪਣੀਆਂ ਜਥੇਬੰਦੀਆਂ ਦੇ ਵਿੱਚ ਨਹੀਂ ਪੂਰਾ ਰਹਿੰਦੇ ਆਪਣੇ।
ਤੇ ਝੁੰਡਾ ਸਾਹਿਬ ਸਾਡੇ ਸਾਹਮਣੇ ਆ ਕੇ ਕਹਿ ਦੇਣ ਜੋ ਵੀ ਗੱਲਬਾਤ ਕਰਨੀ ਹੈ। ਜੇ ਉਹਨਾਂ ਨੂੰ ਜ਼ਿਆਦਾ ਸ਼ੌਂਕ ਹੈ ਸਾਡੀਆਂ ਗੱਲਾਂ ਦਾ ਜਾਂ ਜ਼ਿਆਦਾ ਫਿਕਰ ਆ, ਉਹ ਵਧੀਆ ਕਥਾ ਕਰਦੇ, ਆਪਦੀ ਕਰੀ ਜਾਣ। ਸਾਡਾ ਜਿਹੜਾ ਮਾਨ ਸਨਮਾਨ ਹੈ ਜੋ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦਾ ਆ, ਤੁਸੀਂ ਦੇਖ ਰਹੇ ਹੋ ਕਿੰਨਾ ਜੋ ਪੁਰਾਤਨ ਪਰੰਪਰਾ ਸੀ ਉਹ ਮਰਿਆਦਾ ਤੇ ਚੱਲ ਰਹੇ ਆ। ਕੋਈ ਨਵੀਂ ਜਿਹੜੀ ਹੈ ਕੋਈ ਸਾਡੀ ਨਵੀਂ ਨਹੀਂ ਗੱਲਬਾਤ, ਅਸੀਂ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਪਰੰਪਰਾ ਜਿਹੜੀ ਚਲਾਈ ਆ ਉਹਦੇ ਮੁਤਾਬਕ ਚੱਲ ਰਹੇ ਆ।
ਇਹ ਵੀ ਸਵਾਲ ਖੜੇ ਹੁੰਦੇ ਨੇ, ਜਿਵੇਂ ਦਮਦਮੀ ਟਕਸਾਲ ਦੇ ਬਾਬਾ ਹਰਨਾਮ ਸਿੰਘ ਧੁੰਮੇ ਦੀ ਗੱਲ ਕਰ ਲਈਏ, ਕਹਿੰਦੇ ਕਿ ਕੁੰਭ ਨਹਾਉਂਦੇ ਫਿਰਦੇ ਨੇ, ਜਥੇਦਾਰ ਸਾਹਿਬ ਦੀ ਹੁਣ ਗੱਲ ਚੇਤੇ ਆ ਗਈ ਆ।
ਦੇਖੋ, ਉਹਨਾਂ ਦੀ ਗੱਲ ਉਹਨਾਂ ਨਾਲ ਕਰਨੀ ਹੈ, ਠੀਕ ਹੈ, ਆਪਾਂ ਕਿਸੇ ਦਾ ਵਿਰੋਧ ਨਹੀਂ ਕਰਦੇ। ਜੋ ਜਿੱਥੇ ਵਿਰੋਧ ਹੈ, ਸਿੰਘ ਸਾਹਿਬਾਂ ਦੀ ਗੱਲਬਾਤ ਸੀ, ਮਰਿਆਦਾ ਦੀ ਗੱਲਬਾਤ, ਉਹ ਆਪਾਂ ਪਹਿਲਾਂ ਵੀ ਕੀਤੀ ਹੈ, ਹੁਣ ਵੀ ਕਰਨੀ ਹੈ। ਦੇਖੋ, ਉਹ ਵੀ ਦਮਦਮੀ ਟਕਸਾਲ ਦੇ ਮੁਖੀ ਨੇ, ਤੇ ਆਪਾਂ ਜਿਹੜਾ ਆਪਾਂ ਚੰਗਾ ਨਹੀਂ ਲੱਗਦਾ ਕਿਸੇ ਦਾ ਕਿਉਂ ਵਿਰੋਧ ਕਰੀਏ। ਨਾ ਕੋ ਵੈਰੀ ਨਾ ਹੈ ਬੇਗਾਨਾ, ਸਗਲ ਸੰਗ ਹਮਕੋ ਬਣ ਆਈ।
ਨਾਨਕਸ਼ਾਹੀ ਕੈਲੰਡਰ ਦੀ ਗੱਲ ਹੁੰਦੀ ਹੈ, ਕਹਿੰਦੇ ਕਿ ਨਾਨਕਸ਼ਾਹੀ ਕੈਲੰਡਰ ਨੂੰ ਲਾਗੂ ਹੋਣਾ ਚਾਹੀਦਾ, ਇਸ ਦੇ ਤੁਹਾਡਾ ਕੀ ਪ੍ਰਤੀਕਰਮ ਆ?
ਜੋ ਮੈਂ ਤਾਂ ਕਹਿੰਦਾ ਜੋ ਪੁਰਾਤਨ ਮਰਿਆਦਾ ਚੱਲ ਰਹੀ ਹੈ, ਸਾਰਿਆਂ ਨੇ ਬਹਿ ਕੇ ਜੋ ਗੁਰਮਤੇ ਨਾਲ ਹੋਇਆ ਹੋਇਆ ਤੇ ਜੋ ਚੱਲ ਰਿਹਾ ਉਹ ਠੀਕ ਆ। ਆਪਾਂ ਪੁਰਾਤਨ ਮਰਿਆਦਾ ਦੇ ਨਾਲ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਚੱਲ ਰਹੀਆਂ ਨੇ, ਨਵਾਂ ਨਹੀਂ ਕੁਝ ਵੀ ਹੋਣ ਦੇਣਾ।
ਜੋ ਚੱਲ ਰਿਹਾ ਉਹ ਵਧੀਆ ਹੀ ਚੱਲ ਰਿਹਾ।
ਤੁਸੀਂ ਵਿਰੋਧ ਅਕਾਲੀ ਦਲ ਦਾ ਕਰ ਰਹੇ ਹੋ ਜਾਂ ਇੱਕ ਪਰਿਵਾਰ ਦਾ ਕਰ ਰਹੇ ਹੋ?
ਅਕਾਲੀ ਦਲ ਦਾ ਜਾਂ ਸ਼੍ਰੋਮਣੀ ਕਮੇਟੀ ਦਾ, ਉਹਨਾਂ ਦਾ ਨਹੀਂ ਵਿਰੋਧ ਕਰਦੇ ਆਪਾਂ। ਸਿਰਫ ਜਿਹੜੇ ਇਹਦੇ ਪਿੱਛੇ ਕੌਣ ਤਾਕਤ ਹੈ, ਜੇ ਇੱਕ ਪਰਿਵਾਰ ਹੈ ਤੁਸੀਂ ਕਹਿ ਰਹੇ ਹੋ ਇੱਕ ਪਰਿਵਾਰ ਦਾ ਵਿਰੋਧ ਹੈ, ਜੇ ਦੋ ਹੈ ਤਾਂ ਦੋ ਦਾ, ਜੇ ਦਸ ਕਰ ਰਹੇ ਨੇ, ਜੋ ਮਰਿਆਦਾ ਦਾ ਜੋ ਵੀ ਘਾਣ ਕਰ ਰਹੇ ਨੇ ਉਹਨਾਂ ਦਾ ਅਸੀਂ ਵਿਰੋਧ ਕਰਦੇ ਹਾਂ ਡਟ ਕੇ।
ਫਿਰ ਕੌਮ ਇਹ ਵੀ ਦੁਬਿਧਾ ਦੇ ਵਿੱਚ ਆ ਕਿ ਅਸੀਂ ਆਗੂ ਕਿਹਨੂੰ ਮੰਨੀਏ? ਅਸੀਂ ਪੰਜਾਬ ਦੀ ਖੇਤਰੀ ਪਾਰਟੀ ਦੀ ਗੱਲ ਕਰਨੇ ਆ ਤਾਂ ਪੰਜਾਬ ਦੀ ਖੇਤਰੀ ਪਾਰਟੀ ਕਿਹੜੀ ਹੋ ਸਕਦੀ ਆ? ਇੱਕ ਤੋਂ ਅਨੇਕਾਂ ਅਕਾਲੀ ਦਲ ਬਣੇ ਨੇ।
ਇਹ ਜਿਹੜਾ ਇਹ ਸਿਆਸੀ ਗੱਲਾਂ ਨੇ ਤੁਹਾਡੀਆਂ, ਇਹਦੇ ਵਿੱਚ ਸਾਨੂੰ ਨਾ ਉਲਝਾਓ। ਸਾਡਾ ਨਿਰੋਲ ਧਾਰਮਿਕ ਹੈ, ਅਸੀਂ ਨਾ ਇਲੈਕਸ਼ਨ ਲੜਨੀ ਹੈ, ਨਾ ਆਪਣੇ ਕਿਤੇ ਸ਼੍ਰੋਮਣੀ ਕਮੇਟੀ ਦੀ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਆਜ਼ਾਦ ਨੇ, ਗੁਰੂ ਸਾਹਿਬ ਦਾ ਜਿਹੜਾ ਹੁਕਮ ਹੈ ਉਹਦੇ ਮੁਤਾਬਕ ਚੱਲ ਰਹੇ ਹਾਂ। ਇਹ khalsa ਖੁਦ ਖੁਦੈ ਖੁਦਾਏ, ਆਨ ਨਾ ਮਾਨੈ ਆਨ ਕੀ ਬਿਨ ਸੱਚੇ ਪਾਤਸ਼ਾਹ। ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਉਹ ਹਮੇਸ਼ਾ ਸੱਚ ਤੇ ਹੀ ਪਹਿਰਾ ਦਿੰਦੀਆਂ ਨੇ। ਆਹ ਜਿਹੜਾ ਤੁਸੀਂ ਕਰ ਰਹੇ ਹੋ ਵੀ ਖੇਤਰੀ ਪਾਰਟੀਆਂ, ਉਹਨਾਂ ਦਾ ਆਪਣਾ ਕੰਮ ਹੈ, ਠੀਕ ਹੈ। ਜਿਹੜੇ ਜਿਹੜੇ ਜਿਨ੍ਹਾਂ ਨੇ ਵਧੀਆ ਕੰਮ ਕਰ ਰਹੇ ਨੇ, ਜੇ ਅਕਾਲੀ ਦਲ ਹੈ, ਜੇ ਉਹਨਾਂ ਨੇ ਪਹਿਲਾਂ ਚੰਗੇ ਕੰਮ ਕੀਤੇ ਤੇ ਲੋਕਾਂ ਨੇ ਉਹਨਾਂ ਨੂੰ ਰਾਜ ਭਾਗ ਵੀ ਬਖਸ਼ਿਆ। ਜੇ ਉਹਨਾਂ ਨੇ ਕੋਈ ਗਲਤੀ ਕੀਤੀ ਹੈ ਤੇ ਉਹ ਉਹਦੇ ਨਤੀਜੇ ਵੀ ਭੁਗਤ ਰਹੇ ਨੇ। ਜੇ ਉਹ ਵਧੀਆ ਅੱਗੇ ਫਿਰ ਲੋਕਾਂ ਦੇ ਸਾਹਮਣੇ ਕੋਈ ਆਪਦੇ ਮਾਫੀ ਮੰਗ ਕੇ ਵਧੀਆ ਕੰਮ ਕਰਕੇ ਤੇ ਉਹ ਫਿਰ ਆਪਣੇ ਅੱਗੇ ਆ ਸਕਦੇ ਨੇ, ਇਹਦੇ 'ਚ ਕੋਈ ਗੁਨਾਹ ਨਹੀਂ ਹੁੰਦਾ।
ਗੁਰੂ ਮਹਾਰਾਜ ਦੇ ਸਮੇਂ ਦੋ ਦਲ ਬਣਾਏ ਗਏ, buda dal ਤੇ ਤਰਨਾ ਦਲ।
ਜੀ।
ਉਹਨਾਂ ਦੇ ਮੁਖੀ ਵੀ ਦੋ ਹੀ ਥਾਪੇ ਗਏ ਸੀ ਮੇਬੀ ਸ਼ਾਇਦ।
ਜੀ
ਤਾਂ ਹੁਣ ਇਸ ਵਕਤ ਅਜਿਹਾ ਕੀ ਹੋ ਗਿਆ ਕਿ ਆਪੋ ਆਪਣੀ ਜਿਹੜੀ ਕਿ ਡਫਲੀ ਵਜਾਉਣ ਤੇ ਚੱਲੇ?
ਨਹੀਂ, ਗੁਰ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ khalsa ਪੰਥ ਦੀ ਸਾਜਨਾ ਕੀਤੀ।
ਜੀ
ਸ਼ਾਇਦ ਤੁਹਾਨੂੰ ਵੀ ਇਤਿਹਾਸ ਪਤਾ ਨਹੀਂ ਹੈ, ਤੁਸੀਂ ਵਧੀਆ ਸਵਾਲ ਕੀਤਾ, ਤੁਸੀਂ ਬਹੁਤ ਗੁਰਸਿੱਖ ਹੋ।
ਜੀ
ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਾਂ ਨੂੰ ਲੜ ਲਾਇਆ, ਜਿੱਥੇ ਹਜੂਰ ਸਾਹਿਬ ਉਹਨਾਂ ਨੇ ਹੁਕਮ ਕੀਤਾ ਸੀ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਹਨਾ।
ਹੂੰ
ਉਹਨਾਂ ਨੇ ਹੁਕਮ ਕੀਤਾ ਸੀ ਤੇ ਨਾਲ ਹੀ ਉਹਨਾਂ ਨੇ khalsa ਪੰਥ buda dal ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਨੂੰ ਜਿਹੜਾ ਨਿਸ਼ਾਨ ਨਗਾਰਾ ਬਖਸ਼ਿਸ਼ ਕੀਤਾ, ਸ੍ਰੀ ਸਾਹਿਬ ਬਖਸ਼ਿਸ਼ ਕੀਤੀ ਤੇ ਜਿਹੜੇ ਸ਼ਸਤਰ ਬਸਤਰ ਬਖਸ਼ਿਸ਼ ਕੀਤੇ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਭੇਜਿਆ ਸੀ ਜ਼ਬਰ ਜ਼ੁਲਮ ਦਾ ਟਾਕਰਾ ਕਰਨ ਵਾਸਤੇ। ਜਿਵੇਂ ਮੈਂ ਵਿਚਰਦਾ ਸੀ ਉਵੇਂ ਵਿਚਰਨਾ। ਤੇ ਉਹ ਜਿਹੜਾ ਸੀ ਬਾਬਾ ਵਿਨੋਦ ਸਿੰਘ ਜੀ, ਬਾਬਾ ਬੰਦਾ ਸਿੰਘ ਜੀ ਬਹਾਦਰ, ਜਿਨ੍ਹਾਂ ਨੇ ਜਿਹੜੇ ਜਲਾਦ ਸੀ ਸਮਾਣੇ ਦੇ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਉਹਨਾਂ ਦੀ ਸ਼ਹੀਦੀ ਦਾ ਬਦਲਾ ਲਿਆ ਤੇ ਜਿਹੜਾ ਸਮਾਣਾ ਸ਼ਹਿਰ ਸੀ ਉਹਨੂੰ ਤਹਿਸ ਨਹਿਸ ਕਰਕੇ ਤੇ ਜਿਹੜਾ ਚੱਪੜ ਚਿੜੀ ਦੇ ਮੈਦਾਨੇ ਜੰਗ ਦੇ ਵਿੱਚ ਵਜੀਦ ਖਾਨ ਨੂੰ ਸੋਧਿਆ ਤੇ buda dal ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ, ਦੂਸਰੇ ਦੀਵਾਨ ਦਰਬਾਰਾ ਸਿੰਘ ਜੀ, ਤੀਸਰੇ ਨਵਾਬ ਕਪੂਰ ਸਿੰਘ, ਇਹ ਤਿੰਨੇ ਅਕਾਲ ਤਖਤ ਸਾਹਿਬ ਦੇ ਵੀ ਜਥੇਦਾਰ ਹੋਏ।
ਤੇ ਨਾਲ ਹੀ ਜਿਹੜੇ ਹੈ ਜਦੋਂ ਤੀਸਰੇ ਜਥੇਦਾਰ buda dal ਦੇ ਨਵਾਬ ਕਪੂਰ ਸਿੰਘ ਜੀ ਬਣੇ, ਉਹਨਾਂ ਨੇ ਪੰਜ ਤਰਨੇ ਦਲ, ਬਾਰਾਂ ਮਿਸਲਾਂ ਜਿਹੜੀਆਂ ਸੀ ਕਾਇਮ ਕੀਤੀਆਂ ਸੀ। ਤੇ ਜਦੋਂ ਚੌਥੇ ਦੇ ਜਥੇਦਾਰ buda dal ਦੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਬਣੇ ਤੇ ਉਹਨਾਂ ਨੇ ਜਿਹੜਾ ਸੀ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੂੰ ਮਿਸਲ ਸ਼ਹੀਦਾਂ ਦਾ ਤਰਨਾ ਦਲ ਦਾ ਪਹਿਲਾ ਜਥੇਦਾਰ ਨਿਯੁਕਤ ਕੀਤਾ ਸੀ, ਉਹੀ ਅਕਾਲ ਤਖਤ ਸਾਹਿਬ ਦੇ buda dal ਦਾ ਹੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀ। buda dal ਦੇ ਦਸ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਤੇ buda dal ਕੋਲੇ ਹੀ ਸਾਰੇ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਹੁੰਦਾ ਸੀ। ਤੇ ਜਿੱਥੇ ਅੱਜ ਕੱਲ੍ਹ ਉੱਨੀ ਸੌ ਵੀਹ ਦੇ ਵਿੱਚ ਜਦੋਂ ਅੰਗਰੇਜ਼ ਜਾਂਦੇ ਹੋਏ ਜਦੋਂ ਅੰਗਰੇਜ਼ ਜਾਂਦੇ ਹੋਏ ਜਿਹੜੇ ਆ ਉਹਨਾਂ ਨੇ ਆਹ ਐਕਟ ਬਣਾਇਆ ਤੇ ਉੱਨੀ ਸੌ ਪੱਚੀ ਦੇ ਵਿੱਚ ਜਿਹੜਾ ਐਕਟ ਜਿਹੜਾ ਸਾਹਮਣੇ ਆਇਆ, ਜਿਹੜਾ ਹੁਣ ਐਸ ਜੀ ਪੀ ਸੀ ਜਿਵੇਂ ਆਪਾਂ ਕਹਿੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਉਦੋਂ ਤੋਂ ਲੈ ਕੇ ਇਹ ਪ੍ਰਬੰਧ ਚਲਾ ਰਹੀ ਹੈ। ਵਿੱਚ ਜਿਹੜਾ ਮਸੰਦਾਂ ਦਾ ਵੀ ਕੋਈ ਮਹੰਤਾਂ ਦਾ ਵੀ ਆਇਆ। ਜਦੋਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ buda dal ਜਿਹੜਾ ਸੀ ਪਹਿਲਾਂ ਮੁਗਲਾਂ ਨਾਲ ਫਿਰ ਅੰਗਰੇਜ਼ਾਂ ਨਾਲ ਯੁੱਧ ਲੜ ਰਿਹਾ ਸੀ, ਤੇ ਉਦੋਂ ਅੰਗਰੇਜ਼ਾਂ ਨੇ ਜਿਹੜਾ ਸੀ ਇਹ ਜਾਣ ਜਾਂਦੇ ਹੋਏ ਜਿਹੜਾ ਸੀ ਆ ਆਪਣੇ ਪੁਆੜਾ ਪਾ ਕੇ ਗਏ। ਭਾਵੇਂ ਕਈ ਉਤਰਾਅ ਚੜ੍ਹਾਏ, ਕਈ ਆਪਣੇ ਜਿਹੜੇ ਸੀ ਖਾਲਸੇ ਨੂੰ ਜਿਹੜੇ ਹੈ ਇਹਦੇ ਵਾਸਤੇ ਕੁਰਬਾਨੀਆਂ ਵੀ ਕਰਨੀਆਂ ਪਈਆਂ, ਪਰ ਜਿਹੜਾ ਹਮੇਸ਼ਾ ਚੜ੍ਹਦੀ ਕਲਾ 'ਚ ਹੀ khalsa ਰਿਹਾ। ਪਰ ਹੁਣ ਵੀ ਗੁਰੂ ਸਾਹਿਬ ਦੀ ਕਿਰਪਾ, ਇਹ ਜਿਹੜੇ ਉਤਰਾਅ ਚੜ੍ਹਾਅ ਆਉਂਦੇ ਜਾਂਦੇ ਰਹਿੰਦੇ ਨੇ, ਫੇਰ khalsa ਜਿਹੜਾ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਾ। ਇਹ ਜਿਹੜੇ ਆ ਨਿੱਕੇ ਮੋਟੇ ਝਗੜੇ ਹੁੰਦੇ ਹੀ ਰਹਿੰਦੇ ਨੇ, ਆਪਾਂ ਨੂੰ ਇਹਦੇ ਤੋਂ ਉੱਪਰ ਉੱਠ ਕੇ ਤੇ ਮਰਿਆਦਾ ਤੇ ਪਹਿਰਾ ਦੇਣਾ ਚਾਹੀਦਾ। ਮੈਂ ਬੇਨਤੀ ਕਰਦਾ ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਬਾਣੀ ਬਾਣੇ ਦੇ ਧਾਰਨੀ ਹੋਵੋ। ਆਪਾਂ ਇੱਕ ਦੂਜੇ ਦਾ ਜਿਹੜਾ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋ ਹੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਇਕੱਠੇ ਹੋਈਏ, ਇੱਕ ਤਾਕਤ ਬਣੀਏ। ਜਿੱਥੇ ਮਰਿਆਦਾ ਦੀ ਗੱਲ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ, ਉਹ ਜਿਹੜੀ ਨਿਯੁਕਤੀ ਦਾ ਵਿਧੀ ਵਿਧਾਨ ਹੋਣਾ ਚਾਹੀਦਾ। ਉਹ ਜਿਹੜਾ ਉਹਨਾਂ ਨੂੰ ਲਾਉਣਾ ਕਿੰਨੇ ਸਤਿਕਾਰ ਨਾਲ ਲਾਉਂਦੇ ਨੇ, ਜਦੋਂ ਲਾਉਂਦੇ ਨੇ ਤਾਂ ਬਹੁਤ ਹੀ ਬੇਇੱਜ਼ਤ ਕਰਕੇ, ਇਹ ਨਹੀਂ ਹੋਣਾ ਚਾਹੀਦਾ।
ਆਉਣ ਵਾਲਾ ਸਮਾਂ ਕੀ ਲੱਗਦਾ, ਆਉਣ ਵਾਲਾ ਸਮਾਂ ਕੀ ਕਹਿੰਦਾ ਆ ਕਿ ਜਿਹੜਾ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਲਗਾਇਆ ਗਿਆ, ਉਹਨਾਂ ਨੂੰ ਤੁਹਾਡੀ ਜਥੇਬੰਦੀ ਜਾਂ buda dal ਦੇ ਵੱਲੋਂ ਜਿਹੜੀ ਕਿ ਮਾਨਤਾ ਦੇ ਦਿੱਤੀ ਗਈ ਹੈ ਕਿ ਸਾਡਾ ਜਥੇਦਾਰ ਸਾਹਿਬ ਆ?
ਤੁਹਾਨੂੰ ਕੌਣ ਕਹਿੰਦਾ?
ਇਹੀ ਤਾਂ ਅਸੀਂ ਪੁੱਛ ਰਹੇ ਨਾ ਵੀ ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਵੱਲੋਂ।
ਅਜੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜੇ ਕੋਈ ਮਾਨਤਾ ਹੁੰਦੀ ਤਾਂ ਤੁਹਾਡੇ ਸਾਹਮਣੇ ਆ ਜਾਂਦੀ।
ਅਜੇ ਜੋ ਸਟੈਂਡ ਪਹਿਲਾਂ ਹੈਗਾ ਉਹੀ ਕਾਇਮ ਹੈ, ਕੋਈ ਮਾਨਤਾ ਨਹੀਂ, ਨਾ ਕੋਈ ਅਜੇ ਤੱਕ ਕਿਸੇ ਵੀ ਧਾਰਮਿਕ ਜਥੇਬੰਦੀ ਨੇ ਕੋਈ ਮਾਨਤਾ ਨਹੀਂ ਦਿੱਤੀ।
ਤੁਸੀਂ ਕਿਸ ਨੂੰ ਜਥੇਦਾਰ ਮੰਨਣਾ ਚਾਹੁੰਦੇ ਹੋ, ਭਾਈ ਸੁਲਤਾਨ ਸਿੰਘ ਨੂੰ, ਭਾਈ ਰਘਵੀਰ ਸਿੰਘ ਨੂੰ ਜਾਂ ਗਿਆਨੀ ਹਰਪ੍ਰੀਤ ਸਿੰਘ ਨੂੰ?
ਤਿੰਨੇ ਹੀ ਸਾਡੇ ਵੱਲੋਂ ਜਿਹੜੇ ਪਹਿਲਾਂ ਸੇਵਾ ਨਿਭਾ ਰਹੇ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਨੂੰ ਚਾਹੀਦਾ ਉਹਨਾਂ ਦੀਆਂ ਸੇਵਾਵਾਂ ਬਹਾਲ ਕਰਨ, ਜੇ ਉਹਨਾਂ ਦੀ ਕੋਈ ਗਲਤੀ ਆ ਉਹ ਸੰਗਤ ਦੇ ਸਾਹਮਣੇ ਰੱਖਣ।
ਆਉਣ ਵਾਲਾ ਸਮਾਂ ਕੀ ਹੈਗਾ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਉੱਪਰ ਤਾਂ ਵੱਡੇ ਜਿਹੜੇ ਕਿ ਇਲਜ਼ਾਮ ਲਗਾਉਂਦੇ ਨੇ, ਵਿਰਸਾ ਸਿੰਘ ਵਲਟੋਹਾ ਹੋਰਾਂ ਦੇ ਵੱਲੋਂ ਕਿਹਾ ਗਿਆ ਹੈਗਾ।
ਵਿਰਸਾ ਸਿੰਘ ਵਲਟੋਹਾ ਜੋ ਮਰਜ਼ੀ ਕਹਿਣ, ਸਾਨੂੰ ਇਹਦੇ 'ਚ ਨਾ ਜੋ ਉਹਨਾਂ ਨੇ ਕਹਿਣਾ ਉਹ ਕਹੀ ਜਾਣਾ। ਦੋ ਤਰੀਕ ਤੋਂ ਪਹਿਲਾਂ ਜੋ ਮਰਜ਼ੀ ਕਹਿੰਦੇ, ਦੋ ਤਰੀਕ ਤੋਂ ਬਾਅਦ ਕਹਿਣ ਦਾ ਕੋਈ ਉਹਨਾਂ ਦਾ ਕੋਈ ਚੰਗਾ ਨਹੀਂ ਲੱਗਦਾ।
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਵੀਂ ਰਣਨੀਤੀ ਜਾਂ ਕੋਈ ਨਵਾਂ ਇਕੱਠ ਸੱਦਿਆ ਜਾਊਗਾ? ਜਥੇਦਾਰ ਸਾਹਿਬ ਆ ਜਿਹੜੇ ਪਹਿਲਾਂ ਸਰਬੱਤ khalsa ਸੱਦ ਕੇ ਲੱਗਦੇ ਰਹੇ ਨੇ, ਇਸ ਵਾਰ ਕੋਈ ਇਦਾਂ ਦਾ ਹੋਏਗਾ?
ਇਹ ਗੁਰੂ ਸਾਹਿਬ ਜਿਵੇਂ ਭਵਿੱਖਬਾਣੀ ਨਹੀਂ ਆਪਾਂ ਕਰ ਸਕਦੇ, ਸੰਗਤਾਂ ਦਾ ਜਿਹੜਾ ਰੋਹ ਆ ਦਿਨੋਂ ਦਿਨ ਵੱਧਦਾ ਜਾ ਰਿਹਾ।
ਅੱਜ ਇਸ ਇਸ ਤਖਤ ਦੇ ਉੱਪਰ ਬੈਠੇ ਹੋ, hola mohalla ਜਿਹੜਾ ਕਿ ਇਤਿਹਾਸ ਦਾ ਇੱਕ ਉਹ ਦਿਨ ਮੰਨਿਆ ਜਾਂਦਾ, ਇਸ ਦਿਨ ਦੇ ਵਿੱਚ ਕੋਈ ਐਲਾਨ ਕੀਤਾ ਜਾ ਸਕਦਾ ਤੁਹਾਡੇ ਵੱਲੋਂ ਜਾਂ ਤੁਹਾਡੀ ਜਥੇਬੰਦੀ ਵੱਲੋਂ?
ਅਜੇ ਤਾਂ ਮਹੱਲਾ ਖੇਡ ਰਹੇ ਆਪਾਂ। ਸੋਲਾਂ ਤਰੀਕ ਨੂੰ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੀ ਦਸ ਵਜੇ ਜਿਹੜਾ ਗੁਰਮਤਾ ਰੱਖਿਆ ਹੋਇਆ, ਉਹਦੇ ਵਿੱਚ ਗੁਰਮਤੇ ਨਾਲ ਹੀ ਸਾਰੇ ਮਹਾਂਪੁਰਖਾਂ ਦੇ ਨਾਲ ਜੋ ਵੀ ਅਗਲਾ ਫੈਸਲਾ ਉਹ ਉਵੇਂ ਕਰਾਂਗੇ।
ਸੋਲਾਂ ਤਰੀਕ ਨੂੰ ਕਿਸ ਜਗ੍ਹਾ ਤੇ ਗੁਰਮਤਾ ਰੱਖਿਆ ਗਿਆ?
ਸ਼ਹੀਦੀ ਬਾਗ ਜਿਹੜਾ anandpur sahib.
ਜੀ ਬਿਲਕੁਲ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ, ਸ਼ੁਕਰੀਆ ਜੀ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਆ ਉਹ ਕਰ ਰਹੇ ਹਾਂ ਸ਼੍ਰੀ anandpur sahib ਤੋਂ। ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਸਾਡੇ ਨਾਲ ਮੌਜੂਦ ਸਨ, ਤਾਂ ਅਸੀਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਆ। ਆਉਣ ਵਾਲਾ ਸਮਾਂ ਕੀ ਕਹਿੰਦਾ ਉਹ ਵਕਤ ਦੱਸੇਗਾ, ਪਰ ਤੁਸੀਂ ਜੁੜੇ ਰਹਿਣਾ nirpakh post ਦੇ ਨਾਲ।